ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਹਾਂਜੀ।
ਕੀ ਨਾਮ ਆਪਣਾ ਵੀਰ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਤੇ ਵੀਰ ਜੀ, ਕੀ ਗੱਲਬਾਤ ਹੋਈ ਹੈ?
ਜੀ ਕੱਲ੍ਹ ਸੱਤ ਕੁ ਵਜੇ ਦੇ ਟਾਈਮ ਨਾਲ ਟੈਲੀਫੋਨ ਆਇਆ ਜੀ ਕਿ ਗੁਰਦੇਵ ਸਿੰਘ ਜੀ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਆ ਅਤੇ ਉਸ ਤੋਂ ਉਪਰੰਤ ਪਰ ਪਰਿਵਾਰ ਨੇ ਵਿਰਲਾਪ ਕਰਨਾ ਸ਼ੁਰੂ ਕਰਤਾ ਵਾ ਅਤੇ ਉਹਨਾਂ ਦੇ ਪਿਤਾ ਜੀ ਗਏ ਆ ਹੁਣ ਡੈੱਡ ਬੋਡੀ ਲੈਣ।
ਤੇ ਕਿੰਨੀ ਕੁ ਉਮਰ ਹੈ ਵੀਰ ਦੀ?
ਉਹਨਾਂ ਦੀ ਪੈਂਤੀ ਕੁ ਸਾਲ ਉਮਰ ਸੀ, ਕਹਿੰਦੇ ਸਤਾਸੀ ਅਠਾਸੀ ਦਾ ਬਰਥ ਸੀ ਉਹਨਾਂ ਦਾ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਉਹਨਾਂ ਦੀ ਇੱਕ ਧਰਮ ਪਤਨੀ ਅਤੇ ਇੱਕ ਬੱਚਾ ਉਹਨਾਂ ਦਾ ਲੜਕਾ ਡੇਢ ਕੁ ਸਾਲ ਦਾ ਅਤੇ ਇੱਕ ਲੜਕੀ ਆ ਜੀ ਦਸ ਕੁ ਸਾਲ ਦੀ।
ਤੇ ਹੋਰ
ਬੇਟਾ ਛੋਟਾ, ਬੱਚਾ ਛੋਟਾ ਸਾਲ ਦਾ।
ਤੇ ਹੋਰ ਪਰਿਵਾਰ ਦੇ ਵਿੱਚ ਕੀ ਕੰਮ ਕਾਰ ਕੀ ਕਰਦੇ?
ਜੀ ਬਸ ਜੀ, ਇਹ ਡਰਾਈਵਿੰਗ ਕਰਦੇ ਸੀ ਇਹ ਅਤੇ ਇਹਨਾਂ ਦੇ ਪਿਤਾ ਜੀ ਰਿਟਾਇਰਡ ਆਰਮੀ ਮੈਨ ਅਤੇ ਪਤਨੀ ਹਾਊਸ ਵਾਈਫ ਬਸ।
ਰਿਟਾਇਰਡ
ਤੇ ਕਿਵੇਂ ਤੁਹਾਨੂੰ ਪਤਾ ਲੱਗਾ ਕਿਵੇਂ ਐਕਸੀਡੈਂਟ ਹੋਇਆ?
ਅਤੇ ਉਦੋਂ ਹੀ ਸਾਰੇ ਸ਼ਾਮ ਦਾ ਸਮਾਂ ਸੀ, ਸਾਰੇ ਸੌਣ ਦੀ ਤਿਆਰੀ ਕਰਨ ਰਹੇ ਸੀ ਅਤੇ ਜਦੋਂ ਪਰਿਵਾਰ ਨੇ ਵਿਰਲਾਪ ਕਰਨਾ ਸ਼ੁਰੂ ਕੀਤਾ ਤਾਂ ਫਿਰ ਆ ਕੇ ਪਤਾ ਲੱਗਾ।
ਤੇ ਕਿਵੇਂ ਐਕਸੀਡੈਂਟ ਕਿੱਥੇ ਕੁ ਹੋਇਆ ਵੀਰ ਦਾ?
ਇਹ ਹਰਿਆਣੇ 'ਚ ਕਹਿੰਦੇ ਕਿ ਉਹਦੇ ਵਿੱਚ ਸਰਸੇ ਗੱਡੀ ਖਾਲੀ ਕਰਕੇ ਆਏ ਆ ਅਤੇ ਉਸ ਤੋਂ ਬਾਅਦ ਰਸਤੇ ਦੇ ਵਿੱਚ ਉੱਥੋਂ ਆਉਂਦੇ ਸਮੇਂ ਹੋਇਆ। ਹਾਂਜੀ।
ਮੌਕੇ 'ਤੇ ਮੌਤ ਹੋ ਗਈ?
ਹਾਂਜੀ, ਦੱਸਿਆ ਤਾਂ ਇਵੇਂ ਜਾ ਰਿਹਾ ਬਾਕੀ।
ਹਾਂਜੀ ਸਰ, ਕੀ ਨਾਮ ਆਪਣਾ?
ਕਰਮਜੀਤ ਸਿੰਘ ਜੀ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਕੋਈ ਨਹੀਂ ਜੀ, ਇਹ ਆਉਣ ਡਿਆ ਸੀ ਸਰਸੇ ਤੋਂ ਅਤੇ ਪਾਣੀਪਤ ਲਾਗੇ ਐਕਸੀਡੈਂਟ ਹੋ ਗਿਆ ਛੇ ਕੁ ਵਜੇ ਦੇ ਲਾਗੇ ਗੱਲਬਾਤ।
ਤੁਹਾਨੂੰ ਫਿਰ ਸਰ ਕਿਵੇਂ ਪਤਾ ਲੱਗਿਆ ਐਕਸੀਡੈਂਟ ਹੋਇਆ?
ਸਾਨੂੰ ਉੱਥੇ ਆਏ ਕਾਲ ਹੀ ਆਈ ਜੀ ਉਹਨਾਂ ਦੀ, ਡਰਾਈਵਰ ਭਾਈਆਂ ਦੀ ਕਿਸੇ ਦੀ। ਅਤੇ ਨਿੱਕਾ ਇਹ ਡੇਢ ਸਾਲ ਦਾ ਬੱਚਾ ਜੀ ਸਾਰਾ ਉਹਦਾ, ਨਿੱਕੇ ਗੁੱਡੀਆ ਇੱਕ, ਨਿੱਕਾ ਜਿਹਾ ਪਰਿਵਾਰ, ਬਹੁਤ ਹਾਲਾਤ ਮਾੜੇ ਆ ਅਤੇ ਇਹਨਾਂ ਹਾਲਾਤਾਂ ਦੇ ਵਿੱਚ ਹੀ ਉਹਦਾ ਐਕਸੀਡੈਂਟ ਹੋ ਜਾਂਦਾ। ਸਾਨੂੰ ਬਹੁਤ ਜ਼ਿਆਦਾ ਘਾਟਾ ਪੈ ਗਿਆ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੇ ਵਿਚਾਰ ਵੇਖਿਆ ਜਾਵੇ, ਪਰਿਵਾਰ ਵੱਲ ਵੀ ਵੇਖਿਆ ਜਾਵੇ ਅਤੇ ਜੋ ਜੋ ਵੀ ਕਿਸੇ ਦੀ ਹੈਗਾ ਉਹ ਪ੍ਰਸ਼ਾਸਨ ਮਦਦ ਕਰੇ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹੀ ਆ ਵੀ ਅਸੀਂ ਘਰ ਬੈਠੇ ਹਾਂ ਆਪਣੇ ਟਾਂਗਰਾ ਪਿੰਡ ਆਪਣਾ, ਤੇ ਆਂਦੇ ਵੀ ਆਪਣੇ ਸਾਲਾ ਸਾਹਿਬ ਆ, ਉਹਨੇ ਆਪਣੀ ਸਿਸਟਰ ਨੂੰ ਫੋਨ ਲੱਗਾ, ਮਦਰ ਨੇ ਫੋਨ ਲਾਇਆ ਵੀ ਗੁਰਦੇਵ ਸਿੰਘ ਦਾ ਐਕਸੀਡੈਂਟ ਹੋ ਗਿਆ ਸੱਤ ਕੁ ਵਜੇ ਦੇ ਕਰੀਬ। ਅਤੇ ਅਸੀਂ ਉਦੋਂ ਹੀ ਫਿਰ ਇੱਥੇ ਆ ਗਏ ਹਾਂ ਰਾਤ ਹੀ, ਅਤੇ ਇਹਨਾਂ ਦੱਸਿਆ ਵੀ ਆਣ ਕੇ ਵੀ ਆਹ ਗੱਲਬਾਤ ਹੋਈ ਆ, ਗੱਡੀ ਖਾਲੀ ਕਰਕੇ ਆ ਰਿਹਾ ਸੀ ਅਤੇ ਰਸਤੇ ਦੇ ਵਿੱਚ ਕੋਈ ਟਿੱਪਰ ਖੜ੍ਹਾ ਸੀ, ਉਹ ਪਤਾ ਨਹੀਂ ਲੁੱਕ ਵਾਲਾ ਕਾਹਦੇ ਵਾਲਾ, ਅਤੇ ਉਹਦੇ ਵਿੱਚ ਗੱਡੀ ਵੱਜ ਗਈ ਰਾਤ ਅਤੇ ਆਂਦੇ ਮੌਕੇ 'ਤੇ ਹੀ ਮੌਤ ਹੋ ਗਈ ਹੈ।
ਕਿ
ਸਰਕਾਰੀ ਹੋਸਪਿਟਲ ਲੈ ਕੇ ਗਏ ਆ ਅਤੇ ਉੱਥੇ ਹੁਣ ਜਾ ਕੇ ਰਾਤ ਹੀ ਤਰੋਂ ਗੱਡੀ ਕੀਤੀ, ਰਾਤ ਹੀ ਖੜ੍ਹਿਆ, ਹੁਣ ਜਾ ਕੇ ਅਤੇ ਹੁਣ ਆਉਣਗੇ ਉੱਥੋਂ ਲਾਸ਼ ਲੈ ਕੇ ਅਤੇ ਫਿਰ ਪਤਾ ਲੱਗੂ ਵੀ ਕੀ ਗੱਲਬਾਤ ਹੋਈ।
ਕਿੰਨੀ ਕੁ ਉਮਰ ਹੈ ਵੀਰ ਦੀ?
ਤੀਹ ਪੈਂਤੀ ਦੇ ਏੜ ਗੇੜ ਹੈਗੇ, ਪੈਂਤੀ ਕੁ ਸਾਲ।
ਕਿੰਨੇ ਕੁ ਸਮਾਂ ਤੋਂ ਚਲਾ ਰਹੇ ਵੀਰ ਟਰੱਕ?
ਇਹਨੂੰ ਵੀਹ ਪੱਚੀ ਸਾਲ ਹੋ ਗਏ ਵੀਰ ਨੂੰ, ਵੀਹ ਵੀਹ ਸਾਲ ਹੋਈ ਗਏ।
ਛੋਟੇ ਜਿਹੇ ਸੀ ਜਦੋਂ ਗੱਡੀਆਂ ਚਲਾਉਣ ਲੱਗ ਪਿਆ ਸੀ। ਬਾਕੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਹੈ ਵੀ ਛੋਟਾ ਜਿਹਾ ਬੱਚਾ ਸਾਲ।